ਰਿਸਪਾਂਸ ਬਹੁਤ ਅੱਛਾ ਅੱਛਾ ਫੁੱਟਫਾਲ ਹੈ। ਤੁਸੀਂ ਦੇਖ ਰਹੇ ਹੋ, ਆਲਰੇਡੀ ਕਸਟਮਰਸ ਦੀ ਵਿਜ਼ਿਟਿੰਗ ਵੀ ਜ਼ਿਆਦਾ ਹੈਗੀ ਹੈ ਐਂਡ ਆਰਡਰਸ ਵੀ ਬਹੁਤ ਅੱਛੇ ਹਿਸਾਬ ਨਾਲ ਮਿਲ ਰਹੇ ਨੇ।
ਕਿਸ ਤਰ੍ਹਾਂ ਦਾ ਫਿਊਚਰ ਹੈ ਜੀ ਗਾਰਮੈਂਟ ਇੰਡਸਟਰੀ ਦਾ? ਜਿਸ ਤਰ੍ਹਾਂ ਟੈਰਿਫ ਵੀ ਘਟਾ ਦਿੱਤੇ ਗਏ ਅਮਰੀਕਾ ਵੱਲੋਂ, ਤੇ ਕੀ ਦੇਖਦੇ ਹੋ?
ਸਰ, ਅੱਛਾ ਇਨੀਸ਼ੀਏਟਿਵ ਲਿੱਤਾ ਗਿਆ ਹੈਗਾ, ਉਹ ਇੰਪਲੀਮੈਂਟ ਜਦ ਹੋ ਜਾਏਗਾ ਤਾਂ ਹੋਰ ਵਧੀਆ ਹੋ ਜਾਏਗਾ। ਹਜੇ ਦੇਖੋ, ਟਾਕ ਡਿਸੀਜਨ ਨੇ ਹੋਇਆ, ਜਦੋਂ ਰਿਐਲਿਟੀ ਦੇ ਵਿੱਚ ਗਰਾਊਂਡ ਤੇ ਉਹ ਚੀਜ਼ ਆਏਗੀ ਤੇ ਸਾਡੀ ਇੰਡਸਟਰੀ ਵਾਸਤੇ ਬਹੁਤ ਵਧੀਆ ਰਹੇਗਾ ਉਹ, ਔਰ ਉਹਨੂੰ ਐਸਾ ਬੂਸਟ ਵੀ ਮਿਲੇਗਾ ਆਪਣੇ ਪੂਰੇ ਗਾਰਮੈਂਟ ਇੰਡਸਟਰੀ ਨੂੰ ਉਸ ਚੀਜ਼ ਦੇ ਨਾਲ।
ਕਿਸ ਤਰ੍ਹਾਂ ਦੇ ਆਰਡਰ ਜਨਰੇਟ ਹੋਏ ਆ? ਕਾਫੀ ਲੋਕ ਆ ਰਹੇ ਆ ਸਟਾਲ ਦੇ ਉੱਤੇ।
ਸੋ ਜਨਰਲੀ ਦੇਖੋ, ਹੁਣ ਸਾਡੇ ਕੈਟਾਗਰੀ ਮਸ਼ੀਨਸ ਦੀ ਲੇਡੀਜ਼ ਸੂਟਸ ਦੀ ਕੈਟਾਗਰੀ ਆ ਔਰ ਲੁਧਿਆਣੇ ਤਾਂ ਚਲੋ ਜਿਹੜੀਆਂ ਮਸ਼ੀਨ ਸਾਡੀਆਂ ਵੋਲਿਊਮ ਦੇ ਵਿੱਚ ਬਹੁਤ ਲੱਗੀਆਂ ਲੱਗੀਆਂ, ਸਰਾਊਂਡਿੰਗ ਮੰਡੀਆਂ ਦੇ ਵਿੱਚੋਂ ਜਿਹੜੇ ਛੋਟੇ ਛੋਟੇ ਮੰਡੀਆਂ ਹੈਗੀਆਂ, ਉੱਥੋਂ ਵੀ ਕਸਟਮਰ ਆਉਂਦੇ ਜਿਹੜੇ ਛੋਟੇ ਬੁਟੀਕ ਪਰਪਸ ਦੇ ਕੰਮ ਨਾਲ ਕੰਮ ਕਰਦੇ ਆ। ਕੋਈ 6 ਹੈਡ ਦੀ ਮਸ਼ੀਨ ਲੈ ਰਿਹਾ, ਕੋਈ 12 ਹੈਡ ਦੀ ਲੈ ਰਿਹਾ, ਉਹਦਾ ਵੀ ਕਾਫੀ ਫੁੱਟਫਾਲ ਉਸ ਤਰ੍ਹਾਂ ਦਾ ਹੈਗਾ ਜੀ।
ਗਵਰਨਮੈਂਟ ਦੀ ਕੋਈ ਸਬਸਿਡੀ ਵਗੈਰਾ ਮਿਲਦੀ ਹੈ ਇਹਨਾਂ ਨੂੰ?
ਸਬਸਿਡੀ ਗਵਰਨਮੈਂਟ ਦੀ ਸਪੋਰਟਸ ਰਹਿੰਦੀ ਹੈ ਜੀ। ਕੋਈ ਨਵਾਂ ਆਪਣਾ ਯੂਨਿਟ ਕਰਦੇ ਨੇ, ਉਹਦੇ ਵਿੱਚ ਗਵਰਨਮੈਂਟ ਸਕੀਮਸ ਆ ਤੇ ਡੈਫੀਨੇਟਲੀ 25% ਤੋਂ ਲੈ ਕੇ 35% ਤੱਕ ਸਬਸਿਡੀਜ਼ ਉਹਨਾਂ ਨੂੰ ਮਿਲਦੀਆਂ ਨੇ।
ਲੱਗਦਾ ਲੋਕਾਂ ਨੂੰ ਰੁਜ਼ਗਾਰ ਮਿਲੇਗਾ ਇਸ ਤਰ੍ਹਾਂ ਦੀ ਐਕਸਪੋ ਨਾਲ?
ਬਿਲਕੁਲ ਸਰ, ਬਿਲਕੁਲ। ਐਗਜ਼ੀਬਿਸ਼ਨ ਦਾ ਮਤਲਬ ਇਹ ਹੁੰਦਾ ਕਿ ਤੁਹਾਡੇ ਕੋਲ ਕੋਈ ਨਵਾਂ ਪ੍ਰੋਡਕਟ ਆਂਦਾ ਹੈਗਾ, ਤੁਸੀਂ ਕਸਟਮਰ ਨੂੰ ਦਿਖਾਉਂਦੇ ਆ। ਹੁਣ ਮਸ਼ੀਨ ਅਸੀਂ ਡਿਸਪਲੇ ਕੀਤੀ ਹੈ, ਬੇਸਿਕ ਮਸ਼ੀਨਾਂ ਨਾਲੋਂ ਜੇ ਦੋ ਮਸ਼ੀਨਾਂ ਬੇਸਿਕ ਲਗਾਉਂਦੇ ਤੇ ਇੱਕ ਲਗਾਉਂਦੇ ਆ, ਇਹਦੀ ਪ੍ਰੋਡਕਸ਼ਨ ਉਹਦੇ ਬਰਾਬਰ ਆ। ਆਟੋਮੈਟਿਕਲੀ ਜੀ ਆਟੋਮੇਸ਼ਨ ਟਾਈਮ ਹੈ, ਜੇ ਅਸੀਂ ਜਿੰਨਾ ਵਧੀਆ ਚੀਜ਼ ਨਵੀਂ ਲੈ ਕੇ ਆਵਾਂਗੇ, ਨਵੀਂ ਤੋਂ ਨਵੀਂ ਜੋ ਫੋਰਨ 'ਚ ਦੇਖਦੇ ਆ, ਉਹ ਇਹਨੂੰ ਇੰਡਸਟਰੀ ਨੂੰ ਦਿਖਾਵਾਂਗੇ, ਤਾਂ ਹੀ ਸਾਡੇ ਕਸਟਮਰਸ ਵੀ ਉਸ ਹਿਸਾਬ ਨਾਲ ਅੱਗੇ ਤਰੱਕੀ ਕਰਨਗੇ, ਉਹਨਾਂ ਦੇ ਨਾਲ ਅਸੀਂ ਕਰਾਂਗੇ ਜੀ।
ਕੀ ਮੈਸੇਜ ਕੀ ਹੈ ਲੁਧਿਆਣਾ ਵਾਸੀਆਂ ਲਈ? ਹੁਣ ਕੱਲ੍ਹ ਦਾ ਦਿਨ ਬਾਕੀ ਰਹਿ ਗਿਆ ਜੀ।
ਦੇਖੋ ਜੀ, 2 ਦਿਨ ਤਾਂ ਨਿਕਲ ਗਏ ਆ, ਥਰਡ ਡੇ ਹੈ ਐਂਡ ਥਰਡ ਡੇ ਦੇ ਹਿਸਾਬ ਨਾਲ ਵੀ ਬਹੁਤ ਅੱਛਾ ਫੁੱਟਫਾਲ ਹੈ। ਮੈਂ ਜ਼ਰੂਰ ਕਹੂੰਗਾ ਸਾਰੇ ਬੰਦਿਆਂ ਨੂੰ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਨ, ਮਸ਼ੀਨ 'ਚ ਮਾਈਂਡ ਮੇਕਅਪ ਜ਼ਰੂਰ ਕਰਨ ਕਿ ਮਸ਼ੀਨ ਲੈਣੀ ਆ, ਟੈਕਨੋਲੋਜੀ ਦੇਖਣ, ਉਸ ਤੋਂ ਬਾਅਦ ਆਪਣਾ ਡਿਸੀਜਨ ਲੈਣ ਤੇ ਕੀ ਨਿਕਲ ਜਾਵੇ।
ਸਟਾਲ ਨੰਬਰ ਕਿੰਨਾ ਹੈਗਾ ਤੇ ਕੰਟੈਕਟ ਨੰਬਰ ਕੀ ਹੈ ਜੇ ਇੱਕ ਵਾਰੀ ਕੋਈ?
ਸੀ ਨੰਬਰ ਹਾਲ ਹੈ ਜੀ, 8 ਨੰਬਰ ਸਟਾਲ ਹੈ ਔਰ ਸਾਡੇ ਫਰਮ ਦਾ ਨਾਮ ਵਿਸ਼ਾਲ enterprises, embroidery machine Wales and QK brand ਦੇ ਨਾਮ ਤੇ।
ਤੇ ਕੰਟੈਕਟ ਨੰਬਰ ਕੀ ਹੈ?
9888292954।
मशीन को यूज करते हुए मुझे तकरीबन 8 महीना हो गया। पूरा सीजन मैं यूज किया हूँ। मशीन अच्छी खासी चलती है, मशीन कोई प्रॉब्लम नहीं है और सर्विस भी बहुत अच्छी है मशीन की।
लोगों को क्या एडवाइस करेंगे आप?
और अच्छी कंपनी है, लेना चाहिए, एक बार जुड़ना चाहिए। वेल्स है तो मैं भी फर्स्ट टाइम ही यूज कर रहा था। मैं भी पहले दूसरी कंपनी सोच रहा था, लेकिन बहुत अच्छी कंपनी है, एक बार यूज करना चाहिए।
कोई दिक्कत परेशानी?
मेरे पास दो मशीनें लगी हुई है। पहले मैं एक लिया था, उसके बाद मैंने सेकंड मशीन भी लिया और दोनों मशीन बहुत अच्छी चल रही है। सर्विस बहुत अच्छी है इनके। सबसे बड़ी बात है कि BK enterprises.
क्या नाम है आपकी फर्म का? ਜੀ, ਇਸ ਤਰ੍ਹਾਂ ਇਹਨਾਂ ਦੀ ਮਸ਼ੀਨ ਤੁਸੀਂ ਵਰਤਦੇ ਹੋ?
ਹਾਂਜੀ। ਹਾਂਜੀ, ਵਰਤਦੇ ਆ।
ਔਰ ਕਿਸ ਤਰ੍ਹਾਂ ਦੀ ਕੁਆਲਿਟੀ ਆ ਤੇ?
ਮਸ਼ੀਨ ਓਕੇ ਹੈ ਬਿਲਕੁਲ, ਪ੍ਰੋਡਕਸ਼ਨ ਤੇ ਵਧੀਆ ਵਰਕਿੰਗ ਚ ਹੈ ਮਸ਼ੀਨ, ਕੋਈ ਕੰਪਲੇਂਟ ਅੱਜ ਤੱਕ ਨਹੀਂ ਹੋਈ ਹੈ। ਲਮਸਮ ਮੈਂ ਮਕੈਨਿਕ ਇੰਜੀਨੀਅਰ ਮਸ਼ੀਨ ਦਾ, ਮੇਰੇ ਹਿਸਾਬ ਨਾਲ ਕੋਈ ਕੰਪਲੇਂਟ ਨਹੀਂ ਹੈ ਮਸ਼ੀਨ 'ਚ।
ਪੂਰੇ ਸਾਲ ਕੀ ਗਾਰੰਟੀ ਹੈ?
ਕਹਿੰਦੇ ਆ ਔਨ the best machine.
इसमें जो
ਕਿਉਂਕਿ ਵੈਲਸ ਜਿਹੜੀ ਐਮਬ੍ਰੋਇਡਰੀ ਮਸ਼ੀਨ ਹੈ, ਔਨ the best machine ਹੈ। Okay report.